ਨਹੀਂ ਚੱਲਣਗੀਆਂ ਪੰਜਾਬ ਰੋਡਵੇਜ਼ ਪੀਆਰਟੀਸੀ ਦੀਆਂ ਸਰਕਾਰੀ ਬੱਸਾਂ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ ਵੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ ਸਰਕਾਰੀ ਬੱਸਾਂ ਦਾ ਉਪਯੋਗ ਕਰਦੇ ਹੋ, ਉਹਨਾਂ ਦੇ ਵਿੱਚ ਸਫ਼ਰ ਕਰਦੇ ਹੋ, ਤਾਂ ਪਹਿਲਾਂ ਇਹ ਖਬਰ ਹੈ ਜਿਹੜੀ ਧਿਆਨ ਨਾਲ ਸੁਣ ਲਵੋ। ਕੱਚੇ ਕਾਮਿਆਂ ਦੇ ਵੱਲੋਂ ਹੜਤਾਲ ਤੇ ਜਾਣ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ। ਉਹਨਾਂ ਦੇ ਦੁਆਰਾ ਕਿਹਾ ਗਿਆ, ਜੇਕਰ ਦੇਸ਼ ਦੇ ਉੱਤੇ ਕੋਈ ਸੰਕਟ ਆਉਂਦਾ ਤਾਂ ਸਾਨੂੰ ਮੂਹਰੇ ਕਰ ਦਿੱਤਾ ਜਾਂਦਾ। ਸਰਕਾਰ ਹੈ ਜਿਹੜੀ ਉਹ ਸਾਡੀਆਂ ਮੰਗਾਂ ਤਾਂ ਮੰਨ ਲੈਂਦੀ ਹੈ, ਪਰ ਜਿੰਨੇ ਅਫਸਰ ਨੇ ਇਹ ਉਹਨਾਂ ਮੰਗਾਂ ਨੂੰ ਜਿਹੜਾ ਲਾਗੂ ਨਹੀਂ ਕਰਦੇ। ਤਾਂ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਮੁਲਾਜ਼ਮਾਂ ਦੇ ਵੱਲੋਂ ਸੰਘਰਸ਼ ਕਰਕੇ ਆਪਣੀਆਂ ਮੰਗਾਂ ਪ੍ਰਤੀ ਸਰਕਾਰ ਨੂੰ ਦੱਸਿਆ ਜਾ ਰਿਹਾ, ਪਰ ਸਰਕਾਰ ਵੱਲੋਂ ਹਰ ਸਮੇਂ ਮੰਗਾਂ ਮੰਨ ਕੇ ਅਫਸਰਸ਼ਾਹੀ ਵੱਲੋਂ ਲਾਗੂ ਨਹੀਂ ਕੀਤੀਆਂ ਜਾਂਦੀਆਂ ਜਾਂ ਫਿਰ ਟਾਲ ਮਟੋਲਾ ਜਿਹੜਾ ਉਹ ਕਰ ਦਿੱਤਾ ਜਾਂਦਾ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਹੁਣ ਪੰਜਾਬ ਜਾਂ ਭਾਰਤ ਉੱਪਰ ਕੋਈ ਵੀ ਸੰਕਟ ਘੜੀ ਆਉਂਦੀ ਹੈ ਤਾਂ ਜਿਸ ਵਿੱਚ ਭਾਵੇਂ ਦੰਗੇ ਹੋਣ, ਹੜ੍ਹ ਹੋਣ, ਕਰੋਨਾ ਹੋਵੇ ਜਾਂ ਫਿਰ ਹੁਣ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਵੇ, ਪਨਬੱਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੂੰ ਫਰੰਟ ਲਾਈਨ ਤੇ ਵਰਤਿਆ ਜਾਂਦਾ ਹੈ ਤੇ ਮੁਲਾਜ਼ਮਾਂ ਵੱਲੋਂ ਵੀ ਸਹਿਯੋਗ ਕੀਤਾ ਜਾਂਦਾ, ਪਰ ਸਰਕਾਰ ਵੱਲੋਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਨ ਤੇ ਕਿਸੇ ਵੀ ਕੱਚੇ ਮੁਲਾਜ਼ਮਾਂ ਦੀ ਸਾਰ ਹੈ ਜਿਹੜੀ ਉਹ ਨਹੀਂ ਲਿੱਤੀ ਜਾਂਦੀ। ਕਰੋਨਾ ਦੇ ਵਿੱਚ ਐਂਬੂਲੈਂਸ ਚਲਾਉਣ ਵਾਲੇ ਸਾਥੀ ਦੀ ਮੌਤ ਹੋਣ ਤੇ ਵੀ ਮੁਲਾਜ਼ਮਾਂ ਨੂੰ ਕੁਝ ਵੀ ਨਹੀਂ ਦਿੱਤਾ ਗਿਆ, ਪਰ ਫਿਰ ਵੀ ਪਨਬੱਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵਿੱਚ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜਾ ਦੇਸ਼ ਦੇ ਨਾਲ ਖੜੇ ਨੇ ਤੇ ਪੰਜਾਬ ਸਰਕਾਰ ਅਤੇ ਵਿਭਾਗ ਮੁਲਾਜ਼ਮਾਂ ਦੀ ਅਣਦੇਖੀ ਕਰਨੀ ਬੰਦ ਕਰੇ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਦੁਆਰਾ ਕਿਹਾ ਗਿਆ ਕਿ ਉੱਨੀ ਮਈ ਤੱਕ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਵੀਹ, ਇੱਕੀ ਤੇ ਬਾਈ ਮਈ ਨੂੰ ਤਿੰਨ ਰੋਜ਼ਾ ਹੜਤਾਲ ਕੀਤੀ ਜਾਵੇਗੀ ਅਤੇ ਬਾਈ ਮਈ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਹੈ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਉਹਨਾਂ ਦੀਆਂ ਫਿਰ ਵੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹਨਾਂ ਨੇ ਕਿਹਾ ਕਿ ਸਰਕਾਰ ਹੈ ਜਿਹੜੀ ਇਸ ਦੀ ਜ਼ਿੰਮੇਵਾਰ ਹੋਵੇਗੀ, ਫਿਰ ਸਾਨੂੰ ਅਣਮਿੱਥੇ ਸਮੇਂ ਦੇ ਲਈ ਹੜਤਾਲ ਕਰਨੀ ਪਵੇਗੀ ਅਤੇ ਬਵੰਜਾ ਸਵਾਰੀਆਂ ਵਾਲਾ ਜਿਹੜਾ ਰੂਲ ਹੈ ਉਹ ਦੁਬਾਰਾ ਲਾਗੂ ਕਰਨ ਦੇ ਲਈ ਮਜਬੂਰ ਹੋਣਾ ਪਵੇਗਾ। ਤਾਂ ਇਸ ਸਾਰੇ ਦੇ ਵਿੱਚ ਜੇਕਰ ਕੋਈ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਆ ਤਾਂ ਉਸ ਦੀ ਜ਼ਿੰਮੇਵਾਰ ਹੈ ਜਿਹੜੀ ਉਹ ਪੰਜਾਬ ਸਰਕਾਰ ਖੁਦ ਹੋਵੇਗੀ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਕੱਚੇ ਮੁਲਾਜ਼ਮ, ਆਓ ਸੁਣਦੇ ਹਾਂ।
ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, Punjab Roadways Punbus P R T C Contract Worker Union Punjab. ਸੋ ਅੱਜ ਜਥੇਬੰਦੀ ਵੱਲੋਂ ਲੁਧਿਆਣੇ ਵਿਖੇ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਜਿਸ ਨੂੰ ਅਸੀਂ ਮੁਅੱਤਲ ਕਰ ਦਿੱਤਾ, ਪੋਸਟਪੋਨ ਕੀਤਾ, ਜਿਹਦਾ ਮੁੱਖ ਕਾਰਨ ਇਹ ਹੈ ਕਿ ਪੰਜਾਬ ਜਾਂ ਭਾਰਤ ਦੇ ਜਿਹੜੇ ਗੁਆਂਢੀ ਸੂਬੇ ਨਾਲ, ਗੁਆਂਢੀ ਰਾਜਾਂ ਦੇ ਨਾਲ ਕਹਿ ਸਕਦੇ ਹਾਂ ਜਾਂ ਗੁਆਂਢੀ ਦੇਸ਼ ਦੇ ਨਾਲ ਜਿਹੜੇ ਹਾਲਾਤ ਸੀਗੇ ਜੰਗ ਵਰਗੇ ਬਣੇ ਸੀ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਚਾਹੇ ਕਰੋਨਾ ਹੋਵੇ, ਹੜ੍ਹ ਹੋਣ, ਦੰਗੇ ਹੋਣ ਜਾਂ ਅੱਜ ਜੰਗ ਦੀ ਸਥਿਤੀ, ਉਸ ਸਥਿਤੀਆਂ ਦੇ ਵਿੱਚ ਟਰਾਂਸਪੋਰਟ ਦੇ ਕੱਚੇ ਕਾਮੇ, ਚਾਹੇ ਉਹ ਪਨਬਸ ਚਾਹੇ ਪੀਆਰਟੀਸੀ ਦੇ ਕੱਚੇ ਕਾਮੇ, ਉਹ ਫਰੰਟ ਲਾਈਨ ਤੇ ਲੜ ਰਹੇ ਨੇ। ਸੋ ਪਰੰਤੂ ਫਿਰ ਵੀ ਜਿਹੜੀ ਮੌਜੂਦਾ ਭਾਰਤ ਦੀ ਸਰਕਾਰ ਹੈ ਜਾਂ ਪੰਜਾਬ ਦੀ ਸਰਕਾਰ ਹੈ, ਇਹਨਾਂ ਕੱਚੇ ਕਾਮਿਆਂ ਦੀਆਂ ਮੰਗਾਂ ਦਾ ਹੱਲ ਕਰਨ ਵਾਲੇ ਪਾਸੇ ਨਹੀਂ ਜਾਂਦੀ। ਜਦੋਂ ਕਰੋਨਾ ਆਇਆ ਸੀ, ਉਸ ਸਮੇਂ ਵੀ ਸਾਡੇ ਮੁਲਾਜ਼ਮਾਂ ਨੇ ਐਂਬੂਲੈਂਸਾਂ ਤੇ ਤੱਕ ਡਿਊਟੀਆਂ ਕੀਤੀਆਂ ਸੀ, ਜਿਹਦੇ ਵਿੱਚ ਸਾਡੇ ਇੱਕ ਦੋ ਸਾਥੀ ਜਿਹੜੇ ਉਹ ਸ਼ਹੀਦ ਵੀ ਹੋਏ। ਉਹਨਾਂ ਨੂੰ ਕੋਈ ਵੀ ਮੁਆਵਜ਼ਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਲਾਭ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਅੱਜ ਵੀ ਬਾਰਡਰਾਂ ਤੋਂ ਲੋਕਾਂ ਨੂੰ ਉਠਾਉਣ ਦੀ ਗੱਲ ਆ, ਚਾਹੇ ਚਾਹੇ ਹੋਰ ਤਰੀਕੇ ਦੀਆਂ ਜਿਹੜੀਆਂ ਡਿਊਟੀਆਂ ਵੱਖ-ਵੱਖ ਸਰਕਾਰ ਵੱਲੋਂ ਡਿਪਟੀ ਕਮਿਸ਼ਨਰਾਂ ਵੱਲੋਂ ਲਗਾਈਆਂ ਗਈਆਂ ਸੀ, ਉਹ ਅਸੀਂ ਨਿਭਾ ਰਹੇ ਸੀਗੇ, ਪਰੰਤੂ ਸਰਕਾਰ ਵੱਲੋਂ ਕੋਈ ਵੀ ਹੱਲ ਨਹੀਂ ਕੱਢਿਆ ਗਿਆ। ਦੂਸਰੇ ਪਾਸੇ ਮੌਜੂਦਾ ਪੰਜਾਬ ਸਰਕਾਰ ਹੈ ਜਿਹੜੀ, ਉਹਦੇ ਖਿਲਾਫ ਜਿਹੜੀ ਸਾਡੇ ਵੱਲੋਂ ਹੜਤਾਲ ਰੱਖੀ ਗਈ ਆਪਣੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਮੁੱਖ ਮੰਤਰੀ ਨੇ ਸਾਡੀਆਂ ਮੰਗਾਂ ਨੂੰ ਪ੍ਰਵਾਨ ਕਰਦੇ ਹੋਏ ਇੱਕ ਕਮੇਟੀ ਬਣਾ ਕੇ ਟਰਾਂਸਪੋਰਟ ਵਿਭਾਗ ਦੇ ਕਾਮਿਆਂ ਦੀਆਂ ਸੱਤ ਮੰਗਾਂ ਦਾ ਠੋਸ ਹੱਲ ਕੱਢਣ ਦਾ ਆਦੇਸ਼ ਦਿੱਤੇ ਸੀ, ਪਰੰਤੂ ਇੱਕ ਮਹੀਨੇ ਦੀ ਬਜਾਏ ਅੱਜ ਇੱਕ ਸਾਲ ਬੀਤ ਚੁੱਕਾ, ਹੁਣ ਤੱਕ ਹੱਲ ਨਹੀਂ ਹੋਇਆ। ਸੋ ਇਹਨੂੰ ਮੁੱਖ ਰੱਖਦੇ ਹੋਏ ਅਸੀਂ ਵੀਹ, ਇੱਕੀ ਤੇ ਬਾਈ ਤਰੀਕ ਨੂੰ ਤਿੰਨ ਰੋਜ਼ਾ ਹੜਤਾਲ ਰੱਖੀ ਆ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਦਾ ਹੱਲ ਨਾ ਕੀਤਾ ਤੇ ਇਹ ਹੜਤਾਲ ਤੇ ਇਸ ਤੋਂ ਵਧਵੇਂ ਤਿੱਖੇ ਐਕਸ਼ਨ ਕੀਤੇ ਜਾਣਗੇ, ਕਿਉਂਕਿ ਵਿਭਾਗ ਵਿੱਚ ਠੇਕੇਦਾਰ ਨੂੰ ਬਾਹਰ ਕੱਢਣ ਤੱਕ ਦੀ ਮੰਗ ਹੈ ਜਿਹੜੀ, ਉਹ ਮੌਜੂਦਾ ਐਡਵੋਕੇਟ ਜਨਰਲ ਪੰਜਾਬ ਤੇ ਨਾਲ ਵਿੱਤ ਮੰਤਰੀ ਪੰਜਾਬ ਨੇ ਵੀ ਪਿਛਲੀ ਮੀਟਿੰਗ 'ਚ ਨੌਂ ਤਰੀਕ ਨੂੰ ਪਿਛਲੇ ਮਹੀਨੇ ਦੀ ਐਲਾਨ ਕਰਤਾ ਸੀ ਕਿ ਆਉਣ ਵਾਲੇ ਸਮੇਂ 'ਚ ਆਊਟਸੋਰਸਿੰਗ ਤੇ ਭਰਤੀ ਨਾ ਕੀਤੀ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਠੇਕੇਦਾਰ ਬਾਹਰ ਕੱਢਣ ਵਾਲੀ ਪਾਲਿਸੀ ਤੁਸੀਂ ਲਿਆਓ, ਅਸੀਂ ਕੈਬਨਿਟ 'ਚ ਲਿਜਾਂਦੇ ਹਾਂ। ਪਰੰਤੂ ਵਿਭਾਗ ਦੇ ਅਧਿਕਾਰੀਆਂ ਵੱਲੋਂ ਠੇਕੇਦਾਰ ਥਰੂ ਆਊਟਸੋਰਸਿੰਗ ਦੇ ਭਰਤੀ ਬਿਨਾਂ ਐਗਰੀਮੈਂਟ ਦੇ, ਠੇਕੇਦਾਰ ਨਾਲ ਐਗਰੀਮੈਂਟ ਹੁਣ ਜਾ ਕੇ ਹੋਇਆ, ਪਰੰਤੂ ਉਹ ਪਿਛਲੇ ਸਮੇਂ 'ਚ ਹੀ ਐਡਾਂ ਕੱਢ ਕੇ ਭਰਤੀ ਦੇ ਫਾਰਮ ਅਪਲਾਈ ਕਰ ਚੁੱਕਾ। ਸੋ ਭਰਤੀ ਕਰਨ ਵਾਲੇ ਪਾਸੇ ਤੇ ਕਿਲੋਮੀਟਰ ਸਕੀਮ ਬੱਸਾਂ ਪਾ ਕੇ, ਜਦਕਿ ਵਿੱਤ ਮੰਤਰੀ ਦਾ ਕਹਿਣਾ ਸੀ ਕਿ ਤੁਸੀਂ ਸਰਕਾਰੀ ਬੱਸਾਂ ਪਾਓ, ਅਸੀਂ ਤੁਹਾਨੂੰ ਲੋਨ ਵੀ ਦਿੰਨੇ ਆ ਤੇ ਪੈਸੇ ਵੀ ਜਿੰਨੇ ਚਾਹੀਦੇ ਦਿੰਨੇ ਆ, ਕਿਲੋਮੀਟਰ ਬੱਸਾਂ ਪਾਉਣ ਵਾਲੇ ਪਾਸੇ ਨੂੰ ਤੇ ਨਾਲ ਦੀ ਨਾਲ ਜਿਹੜੇ ਸਾਡੇ ਮੁਲਾਜ਼ਮ ਕੱਢੇ ਗਏ ਆ ਉਹਨਾਂ ਨੂੰ ਬਹਾਲ ਕਰਨ ਦੇ ਦੋ ਹਜ਼ਾਰ ਤੇਈ ਦੇ ਆਰਡਰ ਕੀਤੇ ਹੋਏ ਪੰਜਾਬ ਸਰਕਾਰ ਨੇ, ਪਰੰਤੂ ਹੁਣ ਤੱਕ ਸਾਡੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਮੁਲਾਜ਼ਮ ਬਹਾਲ ਨਹੀਂ ਕੀਤੇ ਗਏ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਸੰਘਰਸ਼ ਕਰ ਰਹੇ ਹਾਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਬੱਸਾਂ ਦੀ ਗਿਣਤੀ ਪੂਰੀ ਕੀਤੀ ਜਾਵੇ, ਜਿਹੜੇ ਠੇਕੇਦਾਰ ਆਊਟਸੋਰਸਿੰਗ ਤੇ ਰੱਖੇ ਗਏ ਉਹ ਬਾਹਰ ਕੱਢੇ ਜਾਣ, ਕਿਉਂਕਿ ਆਊਟਸੋਰਸਿੰਗ ਵਾਲੇ ਮੁਲਾਜ਼ਮਾਂ ਦਾ ਜੀਐਸਟੀ ਜਾਂ ਹੋਰ ਵੱਧ ਜਿਹੜਾ ਖਰਚਾ ਹੈ ਉਹ ਪੈ ਰਿਹਾ ਤੇ ਨਾਲ ਦੀ ਨਾਲ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਉਹ ਲੁੱਟ ਕਰਾ ਰਹੇ, ਠੇਕੇਦਾਰ ਲੁੱਟ ਰਿਹਾ। ਸੋ ਜੇਕਰ ਮੰਗਾਂ ਨੂੰ ਪ੍ਰਵਾਨ ਨਾ ਕੀਤਾ ਜਾਂ ਵਿਭਾਗ ਦੇ ਅਧਿਕਾਰੀਆਂ ਵੱਲੋਂ ਕੋਈ ਵਧਵੇਂ ਸਾਡੇ ਨਾਲ ਧੱਕੇਸ਼ਾਹੀ ਕੀਤੀ ਗਈ ਤਾਂ ਤੁਰੰਤ ਅਸੀਂ ਤਿੱਖਾ ਐਕਸ਼ਨ ਲੈਣ ਲਈ ਮਜਬੂਰ ਹੋਵਾਂਗੇ। ਵੀਹ, ਇੱਕੀ ਤੇ ਬਾਈ ਤਰੀਕ ਦੀ ਹੜਤਾਲ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਤੇ ਹੋਰ ਤਿੱਖੇ ਐਕਸ਼ਨ ਕੀਤੇ ਜਾਣਗੇ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਲਦ ਮੀਟਿੰਗ ਕਰਕੇ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ।